ਸਾਹਿਬ ਚੱਲੀਏ, ਚੱਲ ਕੇ ਦੁਆਰਾ ਉਸ ਗੁਰੂ ਜੀ ਦਾ ਮੱਲੀਏ, ਜਿੱਥੇ ਵੀਰਾਂ ਦੇ ਭਰੇ ਭੰਡਾਰੇ, ਮਾਇਨ ਵੀਰ ਮਿਲਦੇ ਨਾ, ਪੈਸਿਆਂ ਨਾਲ ਬਜ਼ਾਰੇ ਮਾਇਨ ਵੀਰ ਮਿਲਦੇ ਨਾ। ਤੇਰੇ ਉੱਤੇ ਚੁੰਨੀ ਲੈ ਕੇ ਕਰਾਂ ਮੈਂ ਮਿੰਨਤੀ, ਵੀਰ ਨਾ ਨਿਕੰਮਾ ਹੋਵੇ ਦੇਵੀਂ ਰੱਬਾ ਮਿਹਨਤੀ। ਲੈ ਕੇ ਇੱਥੇ ਮੈਂ ਚੜ੍ਹਾਵਾਂ ਅੱਜ ਫੁੱਲਾਂ ਦੇ ਹਾਰੇ, ਮਾਇਨ ਵੀਰ ਮਿਲਦੇ ਨਾ, ਪੈਸਿਆਂ ਨਾਲ ਬਜ਼ਾਰੇ ਮਾਇਨ ਵੀਰ ਮਿਲਦੇ ਨਾ। ਤੇਰੇ ਉੱਤੇ ਚੁੰਨੀ ਲੈ ਕੇ ਕਰਾਂ ਮੈਂ ਮਿੰਨਤੀ, ਵੀਰ ਨਾ ਨਿਕੰਮਾ ਹੋਵੇ ਦੇਵੀਂ ਰੱਬਾ ਮਿਹਨਤੀ। ਲੈ ਕੇ ਇੱਥੇ ਮੈਂ ਚੜ੍ਹਾਵਾਂ ਅੱਜ ਫੁੱਲਾਂ ਦੇ ਹਾਰੇ, ਮਾਇਨ ਵੀਰ ਮਿਲਦੇ ਨਾ, ਪੈਸਿਆਂ ਨਾਲ ਬਜ਼ਾਰੇ ਮਾਇਨ ਵੀਰ ਮਿਲਦੇ ਨਾ। ਸੁੱਤੀ ਨੂੰ ਜਗਾ ਕੇ ਉਹ ਵੀ ਬਾਹੋਂ ਫੜ ਲੈਂਦਾ ਨੇ, ਉੱਠ ਭੈਣੇ ਮੇਰੀਏ ਸਕੂਲ ਚੱਲ ਕਹਿੰਦਾ ਨੇ। ਲੈ ਕੇ ਵਿੱਚ ਆਉਂਦਾ ਸੁਪਨੇ ਦੇ ਕਾਰੇ, ਮਾਇਨ ਵੀਰ ਮਿਲਦੇ ਨਾ, ਪੈਸਿਆਂ ਨਾਲ ਬਜ਼ਾਰੇ ਮਾਇਨ ਵੀਰ ਮਿਲਦੇ ਨਾ।
ਇੱਕ ਅੱਧਾ ਹੋਰ ਸ਼ਬਦ ਜਿਹਾ ਬੋਲ ਦੇ। ਮੈਂ ਕੋਟਾ।
ਜਦੋਂ ਬਾਣੀ ਪੜ੍ਹਦਾ ਉੱਠਦਾ ਬਹਿੰਦਾ ਤੂੰ, ਕਿਸੇ ਨੂੰ ਚੰਗਾ ਕਿਸੇ ਨੂੰ ਮਾੜਾ ਤੂੰ ਕਿਉਂ ਕਹਿਣਾ ਵੇ। ਗੁਰਬਾਣੀ ਵੱਲੇ ਬੰਦਿਆ ਆਪਣਾ ਚਿੱਤ ਤੂੰ ਲਾਉਂਦਾ ਨੀ। ਠੱਗੀ ਚੋਰੀ ਛੱਡ ਕੇ ਬੰਦਿਆ ਸਿੱਧੇ ਰਾਹ ਵੱਲ ਪੈ ਜਾ ਤੂੰ, ਤੇ ਗੁਰਾਂ ਨੂੰ ਮੱਥਾ ਜਾ ਕੇ ਸੰਗਤ ਵਿੱਚ ਬਹਿ ਜਾ ਤੂੰ। ਮੇਰੀ ਮੇਰੀ ਕਰਦਾ ਬੰਦਿਆ ਤੇਰਾ ਕੁਛ ਨੀ ਗਾ, ਪਸ਼ੂਆਂ ਦੇ ਹੱਡ ਵਿਕਦੇ ਵੇ ਤੇਰਾ ਚਾਮੇ ਨੀ ਕੰਮ ਆਉਂਦਾ। ਪਸ਼ੂਆਂ ਦੇ ਹੱਡ ਵਿਕਦੇ ਵੇ ਤੇਰਾ ਚਾਮੇ ਨੀ ਕੰਮ ਆਉਂਦਾ। ਠੱਗੀ ਚੋਰੀ ਛੱਡ ਕੇ ਬੰਦਿਆ ਸਿੱਧੇ ਰਾਹ ਵੱਲ ਪੈ ਜਾ ਤੂੰ, ਤੇ ਗੁਰਾਂ ਨੂੰ ਮੱਥਾ ਜਾ ਕੇ ਸੰਗਤ ਵਿੱਚ ਬਹਿ ਜਾ ਤੂੰ। ਗੁਰਬਾਣੀ ਵੱਲੇ ਬੰਦਿਆ ਆਪਣਾ ਚਿੱਤ ਤੂੰ ਲਾਉਂਦਾ ਨੀ, ਤੇ ਗੁਰਾਂ ਨੂੰ ਮੱਥਾ ਜਾ ਕੇ ਸੰਗਤ ਵਿੱਚ ਬਹਿ ਜਾ ਤੂੰ। ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।